ਦੇ ਵਿਅਕਤੀ ਨੇ ਸਾਰੇ ਕੋਲ ਦਰਖਾਸਤ ਲਗਾਈ ਵੀ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਹੈ ਪੀਬੀ06ਏਜੈਡ2399 ਜਿਹਦੀ ਭਾਲ ਦੇ ਵਿੱਚ ਅਸੀਂ ਟੈਕਨੀਕਲ ਤੌਰ ਤੇ ਉਹਦੀ ਭਾਲ ਸ਼ੁਰੂ ਕੀਤੀ ਤੇ ਜਿਸ ਨੂੰ ਅਸੀਂ ਰਈਏ ਤੋਂ ਜਾ ਕੇ ਬਰਾਮਦ ਕਰ ਲਿਆ ਉਹਦਾ ਇੱਕ ਮੋਬਾਈਲ ਤੇ ਮੋਟਰਸਾਈਕਲ ਚੋਰੀ ਹੋਇਆ ਸੀਗਾ ਤੇ ਜਿਹੜਾ ਉਸ ਨੂੰ ਜਿੰਨੇ ਉਸਨੇ ਚੋਰੀ ਕੀਤਾ ਉਹ ਵਿਅਕਤੀ ਵੀ ਅਸੀਂ ਫੜ ਲਿਆ ਤੇ ਉਸ ਤੋਂ ਬਾਅਦ ਜਿਹੜਾ ਮੋਟਰਸਾਈਕਲ ਤੇ ਮੋਬਾਈਲ ਹੁਣ ਸਾਰੇ ਕਬਜ਼ੇ ਦੇ ਵਿੱਚ ਹੈ ਜੀ ਤੇ ਇਹਦੀ ਬੰਦੀ ਕਾਨੂੰਨੀ ਕਾਰਵਾਈ ਸੀ ਪਰਚਾ ਐਫਆਈਆਰ ਦਰਜ ਹੈ ਨਸ਼ੇ ਨੂੰ ਲੈ ਕੇ ਕੀ ਕਾਰਵਾਈ ਕੀਤੀ ਨਸ਼ੇ ਨੂੰ ਲੈ ਕੇ ਜਿਸ ਤਰ੍ਹਾਂ ਅਸੀਂ ਸੈਮੀਨਾਰ ਕਰਵਾ ਰਹੇ ਆਂ ਵੱਖ-ਵੱਖ ਥਾਵਾਂ 'ਤੇ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਆਂ ਹੁਣ ਅਸੀਂ ਡੋਰ ਟੂ ਡੋਰ ਵੀ ਕੈਂਪੇਨ ਕਰ ਰਹੇ ਆਂ ਵੀ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਨੂੰ ਤਾਂ ਅਸੀਂ ਰੀਹੈਬਿਟੇਰੀਸ਼ਨ ਦੇ ਜਿਹੜੇ ਹੈਗੇ ਨੇ ਜਿੱਥੇ ਵੀ ਰੈਕਟਿਡ ਸੈਂਟਰ ਉੱਥੇ ਦਾਖਲ ਕਰਵਾਇਆ ਜਾਵੇ ਤੇ ਜਿਹੜੇ ਵੇਚਦੇ ਨੇ ਪੈਰਨਰ ਨੇ ਉਹਨਾਂ ਦੇ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ ਕਰੇ ਕਰੀ ਇਹ ਰਿਕਸ਼ੀ ਇਹ ਵਾਇਰਲ ਇਸ ਵੀਡੀਓ ਦੇ ਬਾਰੇ ਕੀ ਹੈ ਇਹ ਰਿਕਸ਼ੀ ਲੈ ਕੇ ਜੀ ਉਹ ਰਾਮਨਗਰ ਦੇ ਹੈਗੇ ਨੇ ਜੀ ਇਹ ਵਿਅਕਤੀ ਮੇਰਾ ਨਾਮ ਨਹੀਂ ਦੱਸਾਂਗਾ ਪਰ ਲੇਕਿਨ ਉਹਨਾਂ ਨੂੰ ਅਸੀਂ ਲੈ ਆ ਕੇ ਹੁਣ ਅਸੀਂ ਦਾਖਲ ਕਰਾ ਰਹੇ ਹਾਂ ਜੀ ਰੈੱਡ ਕਰਾਸ ਜਿਹੜਾ ਰਮੇਸ਼ ਜੀ ਦਾ ਉੱਥੇ ਬਬੇ ਹੈਲੀਕਾਪਟਰ ਉੱਥੇ ਰਣ ਦਾਖਲ ਕਰਵਾ ਰਹੇ ਹਾਂ ਇਹ ਰਿਕਸ਼ੀ ਵਾਲਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਕਿ ਮੇਰੇ ਖਿਆਲ ਨਾਲ ਗੁਰਦਾਸਪੁਰ 'ਚ ਜ਼ਿਆਦਾ ਔਰ ਕਾਫੀ ਵਾਰ ਨਾ ਇਹ ਰਿਕਸ਼ੀ ਦਾ ਹੀ ਵਜਦਾ ਪਿਆ ਆ ਇਹ ਰਿਕਸ਼ੀਆਂ ਨੂੰ ਮਨੇ ਕਹਿੰਦੇ ਜੀ ਕੱਲ੍ਹ ਦੀ ਅਸੀਂ ਇੱਕ ਨਕਾ ਲਗਾ ਕੇ ਉਹਨਾਂ ਨੂੰ ਕੱਲੇ-ਕੱਲੇ ਇੰਸ਼ੀਅਨ ਨੋਟ ਕਰਾਇਆ ਕਿ ਚਿਹਰੇ ਕੋਲ ਇਹ ਉਹ ਤੋਂ ਰਹਿਣ ਵਾਲੇ ਵਿਅਕਤੀ ਚਲਾ ਰਹੇ ਨੇ ਅਗਰ ਕੋਈ ਬਾਹਰ ਦਾ ਵਿਅਕਤੀ ਚਾਹੇ ਕੋਈ ਨਸ਼ੇੜੀ ਕਿਸਮ ਦਾ ਵਿਅਕਤੀ ਕੋਈ ਚਲਾਉਂਦਾ ਵਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਕਰਕੇ ਉਹਨੂੰ ਅਸੀਂ ਥਾਣੇ ਦੇ ਵਿੱਚ ਲੈ ਆਵਾਂਗੇ ਜਿਹੜੇ ਬੰਦ ਕਰਾਂਗੇ ਇਹ ਡੀਐਸਪੀ ਸਾਹਿਬ ਨੇ ਪਹਿਲਾਂ ਵੀ ਕਾਰਵਾਈ ਅਮਲ ਚ ਲਿਆਂਦੀ ਪਰ ਇਹ ਰਿਖੇ ਵਾਲੇ ਇਹ ਕਰਦੇ ਨਹੀਂ ਵੇ ਉਹ ਲਗਾਉਂਦੇ ਨਹੀਂ ਜੀ ਇਹਨੂੰ ਅਸੀਂ ਹੁਣ ਪੂਰਨ ਤੌਰ ਤੇ ਇੰਪਲੀਮੈਂਟ ਕਰਾਂਗੇ ਜੀ ਪੂਰਨ ਤੌਰ ਤੇ ਹਰ ਹਰ ਹਾਲਾਤ ਚ ਇਰਸ਼ਾਨੋ ਚ ਜਿਹੜਾ ਗਤ ਕਮ ਕਰਦਾ ਉਹਤੇ ਸਖਤੀ ਦਾ ਕਾਰਵਾਈ ਕਰਾਂਗੇ ਜੀ ਨਸ਼ੇ ਲੈ ਕੇ ਸ਼ਹਿਰ ਵਾਸੀਆਂ ਨੂੰ ਕੋਈ ਮੈਸੇਜ ਦੇਣਾ ਚਾਹੀਦਾ ਨਸ਼ੇ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ ਇਹ ਹੀ ਅਪੀਲ ਹੈ ਜੀ ਤੁਸੀਂ ਜਿਹੜਾ ਵੀ ਕੋਈ ਨਸ਼ੇ ਵੇਚਦਾ ਵਾ ਉਹਦੇ ਬਾਰੇ ਦੱਸੋ ਚਾਹੇ ਕਰਦਾ ਉਹਦੇ ਬਾਰੇ ਵੀ ਦੱਸੋ ਅਸੀਂ ਉਸ ਨੂੰ ਜਿਹੜਾ ਤੇ ਵੇਚਦਾ ਉਹਦੇ ਨਾਲ ਕਮਿਊਨਿਟੀ ਕਾਰਵਾਈ ਕਰਾਂਗੇ ਤੇ ਜਿਹੜਾ ਪੀਂਦਾ ਉਹਨੂੰ ਦਖਲ ਕਰਾਵਾਂਗੇ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਊਗਾ ਤਾਂ ਉਹਨੂੰ ਸਮੇਂ ਸਿਰ ਜਿਹੜੇ ਉੱਚ ਅਫਸਰ ਇਹਨਾਂ ਕੋਲ ਸਨਮਾਨਤਿਕ ਕਰਵਾਇਆ ਜਾਏਗਾ